ਹਾਂਜੀ, welcome ਜੀ, ਗੁੱਡ ਈਵਨਿੰਗ ਸਾਰਿਆਂ ਨੂੰ। ਤੁਹਾਡੇ ਸਾਰਿਆਂ ਦਾ ਸਵਾਗਤ ਹੈ ਜੀ। ਤੁਹਾਨੂੰ ਸਾਰਿਆਂ ਨੂੰ ਗੁਰੂਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਜੀ ਸਾਰਿਆਂ ਨੂੰ ਐਡਵਾਂਸ 'ਚ। ਤੇ ਕੱਲ੍ਹ ਬਾਬਾ ਜੀ ਦਾ ਗੁਰਪੁਰਬ ਹੈ ਤੇ ਆਪਾਂ ਇਸ ਤੇ ਵੀਡੀਓ ਵੀ ਬਣਾ ਕੇ ਅਪਲੋਡ ਕੀਤੀਆਂ ਨੇ। ਤੁਸੀਂ ਸਾਰੇ ਜਣੇ ਦੇਖਿਓ ਜ਼ਰੂਰ ਤੇ ਕਮੈਂਟ ਵੀ ਕਰਿਓ। ਤੇ ਇੱਕ ਵਾਰ ਫਿਰ ਤੋਂ ਸਾਰਿਆਂ ਨੂੰ ਗੁਰੂਪੁਰਬ ਦੀਆਂ, ਬਾਬਾ ਨਾਨਕ ਜੀ ਦੇ ਗੁਰਪੁਰਬ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ ਸਾਰਿਆਂ ਨੂੰ। ਤੇ ਆਪਾਂ ਲਾਈਵ ਗੱਲਬਾਤ ਇਦਾਂ ਹੀ ਕਰਦੇ ਰਵਾਂਗੇ। ਅੱਜ ਮੈਂ 2-3 ਦਿਨ ਬਾਅਦ ਲਾਈਵ ਆਇਆ ਤੇ ਆਪਾਂ ਗੱਲਬਾਤ ਕਰਾਂਗੇ ਤੁਹਾਡੇ ਸਾਰਿਆਂ ਨਾਲ। ਤੇ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਸਾਨੂੰ ਉਹਦਾ ਫੇਰ ਰਿਕਵੈਸਟ ਹੈ, ਵੀਡੀਓ ਦੇਖੋ, ਵੀਡੀਓ ਉੱਪਰ ਕਮੈਂਟ ਕਰੋ, ਚੈਨਲ ਨੂੰ ਫੋਲੋ ਸਬਸਕ੍ਰਾਈਬ ਵੀ ਕਰ ਲਿਓ, ਕਿਉਂਕਿ ਤੁਸੀਂ ਵੀਡੀਓ ਦੇਖਦੇ ਹੋ ਪਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ। ਤੇ ਜ਼ਰੂਰ ਕਰਿਓ ਜੀ, ਤੁਹਾਡੀ ਸਪੋਰਟ ਦੀ ਲੋੜ ਹੈ ਸਭ ਨੂੰ ਤੇ ਉਹਨਾਂ ਵਿੱਚੋਂ ਮੈਂ ਵੀ ਇੱਕ ਹਾਂ, ਤੇ ਸਪੋਰਟ ਜ਼ਰੂਰ ਕਰਿਓ ਤੁਸੀਂ, ਠੀਕ ਹੈ ਜੀ। ਵੀਡੀਓ ਜ਼ਰੂਰ ਦੇਖਿਆ ਕਰੋ ਤੁਸੀਂ, ਕਮੈਂਟ ਵੀ ਕਰਿਆ ਕਰੋ, ਲਾਈਕ ਸ਼ੇਅਰ ਤਾਂ ਤੁਸੀਂ ਕਰਦੇ ਹੀ ਹੋਵੋਗੇ, ਜੇ ਨਹੀਂ ਕਰਦੇ ਤਾਂ ਜ਼ਰੂਰ ਕਰਿਓ, ਠੀਕ ਹੈ ਜੀ। ਤੇ ਚਲੋ ਫਿਰ ਗੱਲਬਾਤ ਕਰਦੇ ਹਾਂ ਸ਼ੁਰੂ। Welcome ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਮੇਰੇ YouTube channel ਤੇ ਜੀ।
ਹਾਂਜੀ, welcome ਜੀ, ਤੁਹਾਡੇ ਸਾਰਿਆਂ ਦਾ ਸਵਾਗਤ ਹੈ ਜੀ। ਤਿੰਨ ਜਣੇ ਆਪਣੇ ਨਾਲ ਲਾਈਵ ਜੁੜ ਚੁੱਕੇ ਨੇ, ਬਟ ਕਮੈਂਟ ਕਿਸੇ ਦਾ ਵੀ ਨਹੀਂ ਆਇਆ ਹਾਲੇ ਤੱਕ। Welcome Manjot ਜੀ। ਮਨਜੋਤ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਮੇਰੇ YouTube channel ਤੇ। ਮਨਜੋਤ ਜੀ, ਤੁਸੀਂ ਕਿੱਥੋਂ ਲਾਈਵ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਤਿੰਨ ਜਣੇ ਆਪਣੇ ਨਾਲ ਲਾਈਵ ਜੁੜ ਚੁੱਕੇ ਨੇ। Thank you, thank you. Live ਨੂੰ ਲਾਈਕ ਕਰਨ ਦੇ ਲਈ ਧੰਨਵਾਦ ਜੀ। Thank you Manjot ji, thank you. Channel ਨੂੰ ਫੋਲੋ ਸਬਸਕ੍ਰਾਈਬ ਕਰਨ ਦੇ ਲਈ ਧੰਨਵਾਦ ਜੀ। ਤੁਹਾਨੂੰ ਸਾਰਿਆਂ ਨੂੰ ਇੱਕ ਵਾਰ ਫਿਰ ਤੋਂ ਗੁਰੂਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਜੀ ਬਾਬਾ ਨਾਨਕ ਜੀ ਦੇ ਜੀ। ਤੇ ਵੀਡੀਓ ਜ਼ਰੂਰ ਦੇਖਿਓ, ਵੀਡੀਓ ਉੱਪਰ ਕਮੈਂਟ ਵੀ ਕਰਿਓ, ਠੀਕ ਹੈ ਜੀ। ਧੰਨਵਾਦ ਜੀ, ਧੰਨਵਾਦ। ਬਾਬਾ ਜੀ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ। ਸੋ ਦਿਓ ਇਜਾਜ਼ਤ ਜੀ, ਆਪਾਂ ਲੀਵ ਕਰਦੇ ਹਾਂ। ਆਪਾਂ ਤੁਹਾਨੂੰ ਥੋੜ੍ਹੀ ਦੇਰ ਬਾਅਦ ਫਿਰ ਵਾਪਸ ਲਾਈਵ ਮਿਲਾਂਗੇ। ਆਪਾਂ ਨੂੰ ਥੋੜ੍ਹਾ ਜਿਹਾ ਕੰਮ ਹੈਗਾ, ਆਪਾਂ ਕੰਮ ਨਿਪਟਾਉਣੇ ਆ, ਫਿਰ ਆਪਾਂ ਗੱਲਬਾਤ ਕਰਾਂਗੇ ਤੁਹਾਡੇ ਸਾਰਿਆਂ ਨਾਲ। ਸੋ ਮਾਫ ਕਰਿਓ, ਲਾਈਵ ਛੱਡ ਕੇ ਜਾਣਾ ਪੈ ਰਿਹਾ। ਠੀਕ ਹੈ ਜੀ, ਮਨਜੋਤ ਜੀ, ਤੁਹਾਡਾ ਬਹੁਤ ਬਹੁਤ thank you, ਧੰਨਵਾਦ, ਸ਼ੁਕਰੀਆ ਜੀ। ਤੁਸੀਂ ਮੇਰੇ ਲਾਈਵ 'ਚ ਆਏ, ਧੰਨਵਾਦ ਤੁਹਾਡਾ। ਆਪਾਂ ਤੁਹਾਨੂੰ ਨੈਕਸਟ ਟਾਈਮ ਲਾਈਵ 'ਚ ਮਿਲਾਂਗੇ, ਠੀਕ ਹੈ ਜੀ। ਦਿਓ ਇਜਾਜ਼ਤ, ਕਰਦੇ ਹਾਂ ਜੀ ਸਾਰਿਆਂ ਨੂੰ ਜੀ।